ਆਰਡੀਨੈਂਸ ਬਿੱਲਾਂ ਨੂੰ ਲੈ ਕੇ Punjab ਦੇ ਕਿਸਾਨ ਵੱਲੋਂ ਲਗਾਤਾਰ ਵਿਰੋਧ ਜਾਰੀ ਹੈ। ਉੱਥੇ ਹੀ ਹੁਣ ਕਿਸਾਨ ਵੱਲੋਂ Reliance petrol pump ਨੂੰ ਬੰਦ ਕਰਵਾ ਕੇ ਟੈਂਟ ਲਗਾ ਕੇ ਪੱਕੇ ਮੋਰਚੇ ਗੱਡ ਦਿੱਤੇ ਹਨ, ਜਿਸ ਦੀ ਤਾਜ਼ਾ ਮਿਸਾਲ ਨਾਭਾ ਵਿੱਚ ਵੇਖਣ ਨੂੰ ਮਿਲੀ ਹੈ, ਜਿੱਥੇ ਕਿ ਕਿਸਾਨ ਯੂਨੀਅਨ ਵੱਲੋਂ ਨਾਭਾ ਸ਼ਹਿਰ ਵਿੱਚ Reliance petrol pump ਨੂੰ ਬੰਦ ਕਰਵਾਇਆ ਗਿਆ। ਕਿਸਾਨਾਂ ਨੇ ਕਿਹਾ ਕਿ ਚਾਹ ਵੇਚਣ ਵਾਲਾ ਦੇਸ਼ ਨੂੰ ਕਿਵੇਂ ਚਲਾ ਸਕਦਾ ਹੈ। ਕਿਸਾਨਾਂ ਨੇ ਮੋਦੀ ਸਰਕਾਰ ਅਤੇ ਅੰਬਾਨੀ ਅਡਾਨੀ ਨੂੰ ਚੇਤਾਵਨੀ ਦਿੱਤੀ ਕਿ ਸਾਡੀ ਜ਼ਮੀਨਾਂ ਤੇ ਪੈਰ ਰੱਖ ਕੇ ਦੇਖਣ। ਕਿਸਾਨਾਂ ਨੇ ਕਿਹਾ ਕਿ ਸਭ ਤੋਂ ਪਹਿਲਾਂ ਮੋਦੀ ਨੇ ਨੋਟਬੰਦੀ ਕੀਤੀ, ਫਿਰ GST ਲਾਗੂ ਕੀਤਾ ਤੇ ਹੁਣ ਆਰਡੀਨੈਂਸ ਬਿੱਲ ਜਾਰੀ ਕਰਕੇ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ।
ਅੱਜ ਜੀ ਸਾਰੇ Punjab ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਕਿਤੇ ਇਹਨਾਂ ਦੇ ਪੰਪ ਬੰਦ ਨੇ, ਕਿਤੇ ਇਹਨਾਂ ਦੇ ਮਾਲ ਬੰਦ ਨੇ, ਕਿਤੇ ਇਹਨਾਂ ਦੇ ਟੋਲ ਪਲਾਜ਼ੇ ਬੰਦ ਨੇ। ਤੁਸੀਂ ਕੱਲ੍ਹ ਪੇਪਰ ਦੇ ਵਿੱਚ ਵੀ ਖਬਰ ਲੱਗੀ ਹੈ ਵੀ ਜਿਹੜੇ Reliance ਦੇ ਪੰਪ ਨੇ, ਇਹ ਵੀ ਸਾਰੇ ਰਾਜਸੀ ਲੀਡਰਾਂ ਦੇ ਨੇ। ਇਹਦੇ ਵਿੱਚੋਂ ਦੋ ਪੰਪ ਬਾਦਲਾਂ ਦੇ ਨੇ, ਕਈ ਕਾਂਗਰਸੀ ਲੀਡਰ ਨੇ ਜਿਹੜੇ ਉਹਨਾਂ ਦੇ ਨੇ ਇਹ ਪੰਪ। ਇਹ ਜਿਹੜੀ ਲੀਡਰਸ਼ਿਪ ਹੈ, ਇਹ ਸਾਰੀ ਮਿਲੀ ਹੋਈ ਹੈ ਸਰਕਾਰ ਦੇ ਨਾਲ, ਲੀਡਰਾਂ ਦੀ ਸਹਿ ਦੇ ਨਾਲ ਹੀ ਇਹ ਜਿਹੜੇ ਬਿੱਲ ਨੇ ਪਾਸ ਹੋਏ ਨੇ। ਪਰ ਕਿਸਾਨ ਇਹਦਾ ਪੁਰਜ਼ੋਰ ਵਿਰੋਧ ਕਰ ਰਹੇ ਨੇ, ਸੜਕਾਂ 'ਤੇ ਵੀ ਕਰ ਰਹੇ ਨੇ, ਵੱਖ-ਵੱਖ ਰੇਲ ਪਟੜੀਆਂ 'ਤੇ ਵੀ ਬੈਠੇ ਨੇ। ਤੁਹਾਨੂੰ ਪਤਾ ਹੀ ਹੋਊਗਾ ਵੀ ਇਕੱਲਾ ਇਹਦਾ ਜਿਹੜਾ ਵਿਰੋਧ ਆ Punjab 'ਚ ਨਹੀਂ, ਹਰਿਆਣੇ 'ਚ ਵੀ ਹੋ ਰਿਹਾ, ਹੋਰ ਸਟੇਟਾਂ 'ਚ ਵੀ ਹੋ ਰਿਹਾ। ਪਰ ਜਿਹੜਾ ਮੀਡੀਆ ਹੈ, ਸਿਰਫ ਜਿਹੜੇ ਲੋਕਲ ਚੈਨਲ ਨੇ ਜਾਂ Punjab ਲੈਵਲ ਦੇ ਜਾਂ ਹਰਿਆਣੇ ਲੈਵਲ ਦੇ, ਉਹੀ ਦਿਖਾ ਰਹੇ ਨੇ। ਨੈਸ਼ਨਲ ਚੈਨਲਾਂ 'ਤੇ ਤਾਂ ਕੋਈ ਖਬਰ ਨਹੀਂ ਆ ਰਹੀ। ਹੁਣ ਰਾਹੁਲ ਗਾਂਧੀ ਹੈ, ਦੇਖੋ ਜੀ, ਉਹ Punjab 'ਚ ਆਇਆ ਅੱਜ, ਉਰੇ ਆਉਣ ਦਾ ਕੀ ਫਾਇਦਾ? ਉਹ ਦਿੱਲੀ ਦੇ ਵਿੱਚ ਹੀ ਰਾਸ਼ਟਰਪਤੀ ਦਾ ਘਿਰਾਓ ਕਰਨ, ਸੰਸਦ ਦੇ ਉਹਨਾਂ ਦੇ ਇੰਨੇ ਮੈਂਬਰ ਜਿੱਤੇ ਹੋਏ ਨੇ, ਹੋਰ ਉਹਨਾਂ ਨਾਲ ਪਾਰਟੀਆਂ ਨੇ ਰਲੀਆਂ ਹੋਈਆਂ, ਉਹ ਰਲ ਕੇ ਉੱਥੇ ਸੰਸਦ ਦੇ ਦੇਣ ਧਰਨਾ, ਨਾਲ ਅਸੀਂ ਉਹਨਾਂ ਦੇ ਲੱਗਦੇ ਹਾਂ, Punjab ਦੇ ਕਿਸਾਨ ਚੱਲਦੇ ਹਾਂ। ਪਰ ਇਹ ਜਿਹੜੀਆਂ ਸਾਰੀਆਂ ਸਿਆਸੀ ਪਾਰਟੀਆਂ ਨੇ ਤਾਂ ਆਪਣੀਆਂ ਸਿਆਸੀ ਰੋਟੀਆਂ ਸੇਕ ਰਹੀਆਂ ਨੇ ਜੀ। ਕੋਈ ਵੀ ਜ਼ਿਮੀਂਦਾਰ ਦੀ ਗੱਲ ਨਹੀਂ ਸੁਣਨਾ ਚਾਹੁੰਦਾ, ਹਰ ਇੱਕ ਨੂੰ ਆਪਦੀਆਂ ਵੋਟਾਂ ਤੱਕ ਹੀ ਮਤਲਬ ਹੈ ਕਿ ਅਸੀਂ ਆਪਣੀਆਂ ਵੋਟਾਂ ਕਿੱਥੋਂ ਵੱਧ ਬਟੋਰੀਏ ਜੀ। ਬਾਕੀ ਤੁਹਾਨੂੰ ਪਤਾ ਹੀ ਹੈ ਵੀ ਸਾਰੇ ਕਿਸਾਨ ਜਥੇਬੰਦੀਆਂ, ਹੋਰ ਮਜ਼ਦੂਰ ਜਥੇਬੰਦੀਆਂ ਸਾਰੇ ਇਕੱਠੀਆਂ ਹੋ ਗਈਆਂ ਨੇ। ਉਹਨਾਂ ਨੂੰ ਐਂ ਆ ਵੀ ਇਹ ਕਿਸਾਨਾਂ ਲਈ ਹੈ ਬਿੱਲ। ਜਦੋਂ ਉਰੇ ਬੜੇ ਬੜੇ ਕਲਸਟਰ ਆ ਜਾਣਗੇ ਤਾਂ ਉਰੇ ਦੁਕਾਨਦਾਰ ਵੀ ਕੀ ਕਰਨਗੇ? ਜਦੋਂ ਜ਼ਿਮੀਂਦਾਰਾਂ ਦਾ ਉਰੇ ਟਰੈਕਟਰ ਹੀ ਨਹੀਂ ਚੱਲਣਾ, ਕੰਬਾਈਨ ਹੀ ਨਹੀਂ ਚੱਲਣੀ, ਜਿਹੜਾ ਕੋਈ ਬੈਰਿੰਗ ਵੇਚਦਾ, ਕੰਬਾਈਨ ਵੇਚਦਾ, ਜਦ ਕੋਈ ਲੈਣ ਵਾਲਾ ਹੀ ਨਹੀਂ ਰਹਿਣਾ ਹੈਗਾ ਉਰੇ, ਬੜੇ ਬੜੇ ਤਾਂ ਕਲਸਟਰ ਬਣ ਜਾਣੇ ਨੇ, ਫਿਰ ਉਰੇ ਖਰੀਦੂਗਾ ਕੌਣ? ਇਹਦਾ ਜਿਹੜਾ ਸੇਕ ਹੈ ਬਿੱਲਾਂ ਦਾ, ਸਾਰੇ ਵਰਗਾਂ 'ਤੇ ਪੈਣਾ। ਆਉਣ ਵਾਲਾ ਟਾਈਮ ਹੈ ਜਿਹੜਾ, ਉਦੋਂ ਪਤਾ ਲੱਗਣਾ। ਇਸ ਕਰਕੇ ਮੈਂ ਤਕਰੀਬਨ ਸਾਰੇ ਵਰਗ ਤੁਰ ਵੀ ਪਏ ਨੇ, ਜਿਹੜੇ ਮੇਰੇ ਵੀਰ ਨਹੀਂ ਤੁਰੇ ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਸਾਰੇ ਇਹ ਸੰਘਰਸ਼ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ, ਤਾਂ ਜੋ ਆਪਾਂ ਇਹ ਬਿੱਲਾਂ ਦਾ ਵਿਰੋਧ ਕਰ ਸਕੀਏ। ਬਿੱਲ ਤਾਂ ਹੋਰ ਵੀ ਨੇ, ਹਲੇ ਤਾਂ ਤਿੰਨੇ ਪਾਸ ਹੋਏ ਨੇ, ਜਿਹੜਾ ਚੌਥਾ ਬਿੱਲ ਹੈ ਇਹ ਤੋਂ ਵੀ ਖਤਰਨਾਕ ਆ, ਜਿਹਦੇ ਨਾਲ ਬਿਜਲੀ ਆ ਜਿਹੜਾ ਉਹਦਾ ਬਹੁਤ ਤਕੜਾ ਪ੍ਰਾਈਵੇਟੇਸ਼ਨ ਹੋ ਰਿਹਾ। ਤੁਹਾਨੂੰ ਪਤਾ ਹੈ ਕਿ ਜਿਹੜੇ ਜੱਟਾਂ ਦੇ ਬਿੱਲ ਮਾਫ ਨੇ, ਬਿੱਲ ਵੀ ਲਾਗੂ ਹੋਣਗੇ ਅਤੇ ਜਿਹੜੀ ਯੂਨਿਟ ਹੈ, ਯੂਨਿਟ ਦਾ ਰੇਟ ਵੀ ਇੱਕ ਹੋਊਗਾ। ਹੋਰ ਬੜੇ ਬੜੇ ਖਤਰਨਾਕ ਬਿੱਲ ਆ ਰਹੇ ਨੇ। ਹਲੇ ਤਾਂ ਸਿਰਫ ਇਹ ਆਪਾਂ ਨੂੰ ਛੇੜ ਛੇੜ ਕੇ ਦੇਖ ਰਹੀ ਹੈ ਸੈਂਟਰ ਸਰਕਾਰ ਵੀ ਕੀ ਕਰਦੇ ਨੇ ਇਹ, ਕਿਵੇਂ ਕਰਦੇ ਨੇ। ਇਹਦੀਆਂ ਸਾਜ਼ਿਸ਼ਾਂ ਤਾਂ ਬਹੁਤ ਚਿਰ ਪਹਿਲਾਂ ਹੀ ਆਉਣੀਆਂ ਸ਼ੁਰੂ ਹੋ ਗਈਆਂ ਤੀਆਂ ਵੀ ਬਿੱਲ ਆਉਣੇ ਨੇ ਇਹ। ਬਸ ਮੈਂ ਇੰਨਾ ਹੀ ਕਹਿਣਾ ਕਿ ਸਾਡੀ ਜਿਹੜੀ ਖਬਰ ਆ ਵੱਧ ਤੋਂ ਵੱਧ ਪਹੁੰਚਾਈ ਜਾਵੇ ਲੋਕਾਂ ਤੱਕ, ਮੀਡੀਆ ਨੂੰ ਸਾਡੀ ਇਹੀ ਬੇਨਤੀ ਹੈ ਜੀ।
ਪੈਟਰੋਲ ਪੰਪ ਤਾਂ ਜੀ ਸਾਡੇ ਅਣਮਿੱਥੇ ਸਮੇਂ ਤੋਂ ਜਾਰੀ ਨੇ। ਇਹ ਰੋਜ਼ ਕਹੀ ਜਾਂਦਾ ਵੀ ਮਤਲਬ ਇਹ ਸਾਰੇ ਇਹਨਾਂ ਦੇ ਜਿਹੜੇ ਅਮਿਤ ਸ਼ਾਹ ਹੋਣੀ ਨੇ, ਸਾਰੇ ਇਹ ਇਕੱਠੇ ਹੋ ਕੇ, ਜੀਪੀ ਨੱਡਾ ਹੋਣੀ, ਇਹ ਕਿਸਾਨਾਂ ਦੇ ਹੱਕ 'ਚ ਆ, ਕਿਸਾਨਾਂ ਦੇ ਹੱਕ 'ਚ ਆ। ਹੋਰ ਤਾਂ ਅਸੀਂ ਕਿੱਥੇ ਲਿਜਾ ਕੇ ਵੇਚਾਂਗੇ? ਸਾਨੂੰ ਆ ਹਰਿਆਣੇ ਦੀ ਜੂਹ ਨਹੀਂ ਟੱਪਣ ਦਿੰਦੇ ਹੈਗੇ। ਹਰਿਆਣੇ ਦੇ ਵਿੱਚ ਵੜਨ ਵੀ ਨਹੀਂ ਦਿੰਦੇ, ਨਾ ਮਹਾਰਾਸ਼ਟਰ ਵਾਲਿਆਂ ਨੂੰ, ਨਾ ਬਿਹਾਰ ਵਾਲਿਆਂ ਨੂੰ, ਨਾ ਯੂਪੀ ਵਾਲਿਆਂ ਨੂੰ, ਨਾ Punjab ਵਾਲਿਆਂ ਨੂੰ, ਕਿਸੇ ਨੂੰ ਉੱਥੇ ਵੜਨ ਨਹੀਂ ਦਿੰਦੇ। ਵੀ ਇਸ ਰੇਟ ਦੇ ਵਿੱਚ ਅਸੀਂ ਕੀ ਲੈ ਜਾਵਾਂਗੇ? ਇਹਨੂੰ ਸ਼ਰਮ ਹੋਣੀ ਚਾਹੀਦੀ ਆ। ਇਹ ਇੰਨਾ ਧੱਕਾ ਕਰਦਾ ਕਿਸਾਨਾਂ ਨਾਲ, ਇਹਨੇ ਕਿਸਾਨਾਂ ਦਾ ਬੁਰਾ ਹਾਲ ਕਰਤਾ। ਇਹ ਚਾਰ ਬਿੱਲ ਤਾਂ ਬਹੁਤ ਘਾਤਕ ਨੇ, ਬਿੱਲ ਤਾਂ ਇਹ 25 ਨੇ, ਚਾਰ ਤਾਂ ਇਹ ਜਨਤਾ ਮਾਰੂ ਬਿੱਲ ਨੇ, ਖਤਮ ਕਰ ਦੇਣਗੇ। ਮਜ਼ਦੂਰ, ਕਿਸਾਨ ਇਹ ਸਾਡੇ ਨਾਲ ਖੜਾ, ਹਰੇਕ ਵਰਗ ਸਾਡੇ ਨਾਲ ਖੜਾ, ਮਿਸਤਰੀ ਉਹ ਸਾਡੇ ਨਾਲ ਖੜਾ, ਵਕੀਲ, ਡਾਕਟਰ, ਮਾਸਟਰ, ਹਰੇਕ ਵਰਗ ਨਾਲ ਸਾਡੇ ਨਾਲ ਆ। ਜਿੰਨਾ ਚਿਰ ਇਹ ਵਾਪਸ ਨਹੀਂ ਲੈਂਦਾ, ਇਹਨੂੰ ਸੁੱਖ ਦੀ ਨੀਂਦ ਸੌਣ ਨਹੀਂ ਦੇਵਾਂਗੇ ਅਸੀਂ। ਕੈਰੋਂ ਪੰਡਮੋਂ ਹੋਏ ਨੇ ਪਹਿਲਾਂ, ਉਹ ਆਪਣੇ ਜਾਇਦਾਦ ਪਿੱਛੇ ਪਰਿਵਾਰ, ਆਪਣਾ ਪਰਿਵਾਰ ਲੜ ਕੇ ਮਰ ਗਿਆ। ਸਾਨੂੰ ਵੀ ਹੱਕ ਆ ਸਾਡੀਆਂ ਜਾਇਦਾਦਾਂ ਰੱਖਣ ਦਾ। ਅਸੀਂ ਨਾ ਅੰਬਾਨੀ ਨੂੰ, ਨਾ ਅਡਾਨੀ ਨੂੰ ਇੱਥੇ ਪੈਰ ਨਹੀਂ ਧਰਨ ਦੇਵਾਂਗੇ। ਚੱਲ ਕੇ ਜਿਹੜਾ ਇਹਨਾਂ ਦਾ ਬਾਪ ਨੇ ਉੱਥੇ ਆਉਣਾ ਆ ਜਾਵੇ। ਇਹਨਾਂ ਦੇ ਪੰਪ ਨਹੀਂ ਚੱਲਣ ਦੇਵਾਂਗੇ, ਮੌਲ ਨਹੀਂ ਚੱਲਣ ਦੇਵਾਂਗੇ, ਇਹਨਾਂ ਦੇ ਟੋਲ ਪਲਾਜ਼ੇ ਨਹੀਂ ਚੱਲਣ ਦੇਵਾਂਗੇ। ਇਹਨਾਂ ਨੂੰ ਇਹ ਲੋਟੇ ਅਸੀਂ ਘੇਰਾਂਗੇ ਪਿੰਡਾਂ 'ਚ, ਇੱਕ ਨੂੰ ਨਹੀਂ ਵੜਨ ਦਿੰਦੇ। ਇਹ ਕਹਿੰਦੇ ਨੇ 117 ਸੀਟਾਂ ਤੇ ਲੜਨਗੇ, ਲੜਾਂਗੇ ਅਸੀਂ। ਅਸੀਂ ਤਾਂ ਇਹਨਾਂ ਨੂੰ ਇੱਥੇ ਖੜਨ ਨਹੀਂ ਦਿੰਦੇ Punjab ਦੇ ਵਿੱਚ। ਇਹਨਾਂ ਦਾ ਬੁਰਾ ਹਾਲ ਕਰ ਦਾਂਗੇ, ਇਹਨਾਂ ਦਾ ਜਿਉਣਾ ਹਰਾਮ ਕਰ ਦਾਂਗੇ। ਇਹ ਗੁੰਡੀ ਸਰਕਾਰ ਆ, ਇਹ ਕਿਸਾਨ ਪੱਖੀ ਨਹੀਂ, ਕਿਸਾਨ ਵਿਰੋਧੀ ਆ। ਕੋਈ ਵੀ ਪਾਰਟੀ ਆ, ਅਸੀਂ ਕਿਸੇ ਨੂੰ ਨਹੀਂ ਵੜਨ ਦਿੰਦੇ ਹੈਗੇ। ਅਸੀਂ ਨਾ ਸਟੇਜ ਤੇ ਚੜ੍ਹਨ ਦਈਏ, ਨਾ ਅਸੀਂ ਵਿੱਚ ਬੈਠਣ ਦਈਏ ਉਹਨੂੰ। ਅਸੀਂ ਕਹਿੰਦੇ ਹਾਂ ਕਿਸਾਨੀ ਦਾ ਝੰਡਾ ਚੱਕੋ ਜੇ ਸਾਡਾ ਹਮਦਰਦ ਤੁਸੀਂ।
ਹਾਂਜੀ, ਤੁਸੀਂ ਅੱਜ ਪੈਟਰੋਲ ਪੰਪ ਬੰਦ ਕਰਵਾਇਆ ਜੀ, ਕੀ ਕਹਿਣਾ ਚਾਹੋਗੇ?
ਅਸੀਂ ਪੈਟਰੋਲ ਪੰਪ ਤਾਂ ਬੰਦ ਕਰਾਇਆ ਜੀ, ਜਿਹੜੀ ਮੋਦੀ ਸਰਕਾਰ ਹੈ, ਇਹ Punjab ਨੂੰ ਅਡਾਨੀ ਅੰਬਾਨੀਆਂ ਨੂੰ ਦੇਣ ਨੂੰ ਫਿਰਦੀ ਆ, ਵੱਡੇ ਘਰਾਣਿਆਂ ਨੂੰ। ਜਿਹੜੀ ਇਹ ਚਾਹ ਵੇਚਣ ਵਾਲਾ ਇੱਕ ਪ੍ਰਧਾਨ ਮੰਤਰੀ ਬਣਿਆ, ਇਹ ਸਾਡੀ ਜਾਇਦਾਦਾਂ ਨੂੰ ਕਹਿੰਦਾ ਵੀ ਮੈਂ ਅਡਾਨੀ ਅੰਬਾਨੀਆਂ ਨੂੰ ਦੇ ਦੂੰਗਾ। ਪਹਿਲਾਂ ਇਹ ਪੈਟਰੋਲ ਪੰਪ ਅਸੀਂ ਤਾਂ ਬੰਦ ਕਰੇ ਨੇ ਵੀ ਇਹ ਸਾਡੇ Punjab ਦੇ ਉੱਤੇ ਆ ਕੇ ਪੈਰ ਨਾ ਰੱਖ ਸਕਣ। ਸਾਡਾ ਮੁੱਦਾ ਇਹ ਹੈ।
ਸਾਰਾ ਕੁਛ ਇਹਨਾਂ ਦਾ ਅਸੀਂ ਰੇਲਾਂ ਵੀ ਰੋਕੀਆਂ ਹੋਈਆਂ ਨੇ ਤੇ ਪੰਪ ਮੌਲ ਵੀ ਅਸੀਂ ਇਹਨਾਂ ਦੇ ਬੰਦ ਕਰਾਏ ਹੋਏ ਨੇ। ਜਦ ਤੱਕ ਸਾਡੀ ਆਰ ਪਾਰ ਦੀ ਲੜਾਈ ਹੈ, ਅਸੀਂ ਮੋਦੀ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ, ਸੁਨੇਹਾ ਪਹੁੰਚਾਉਣਾ ਚਾਹੁੰਦੇ ਹਾਂ ਵੀ ਤੂੰ ਚਾਹ ਵੇਚਦਾ ਤੀ, ਤੇਰੀ ਅਕਲ ਗਈ, ਘੋੜੀ ਵੇਚ ਕੇ ਮੈਂ ਭੈਂਸ ਵੇਚ ਕੇ ਘੋੜੀ ਲਈ, ਚਾਹ ਪੀਣੋਂ ਗਿਆ ਤੂੰ, ਤੈਨੂੰ ਲਿੱਦ ਚੱਕਣੀ ਪਈ। ਤੂੰ ਸਾਨੂੰ ਇਹੋ ਜਿਹਾ ਮੌਕਾ ਨਾ ਦੇ, ਸਾਡੇ ਹੱਥ ਦੇ ਵਿੱਚ ਕੋਈ ਹਲ ਦੀ ਮੁੰਨੀ, ਹਲ ਡੰਡਾ ਰਹਿਣ ਦੇ, ਉਹੀ ਕਹੀ ਬਾਹਾਂ ਰਹਿਣ ਦੇ, ਸਾਨੂੰ ਕੋਈ ਇਹੋ ਜਿਹਾ ਸਮਾਂ ਨਾ ਦੇ ਜਿਹੜੀ ਕਿ ਸਾਨੂੰ ਬਹੁਤ ਵੱਡਾ ਸੰਘਰਸ਼, ਕੁਰਬਾਨੀਆਂ, ਅਸੀਂ ਕੁਰਬਾਨੀ ਦੇਣ ਨੂੰ ਵੀ ਤਿਆਰ ਹਾਂ।
ਨਾਭੇ ਤੋਂ ਤਰੁਣ ਮਹਿਤਾ ਦੀ ਰਿਪੋਰਟ, SMZ News.